ਤਾਂ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਇਹਦੇ ਵਿੱਚ ਜਿਹੜੀ ਹੈਗੀ ਜਲੰਧਰ ਦਿਹਾਤੀ ਪੁਲਿਸ ਨੂੰ ਇੱਕ ਬਹੁਤ ਵੱਡੀ ਜਿਹੜੀ ਕਾਮਯਾਬੀ ਆਪਣੇ ਮਿਲੀ ਹੈ, ਜਿਹਦੇ ਵਿੱਚ ਸਾਡੀ ਸਾਰੀਆਂ ਟੀਮਸ ਦਾ ਡੀਐਸਪੀ ਨਕੋਦਰ ਸਾਡੇ ਮਿਸਟਰ ਸੁਖਪਾਲ ਸਿੰਘ, ਸਾਡੇ ਐਸਪੀਡੀ ਸਰਦਾਰ ਸਰਬਜੀਤ ਸਿੰਘ ਰਾਏ, ਇਹਨਾਂ ਦੀ ਜਿਹੜੀਆਂ ਟੀਮਸ ਹੈਗੀਆਂ ਸਾਡੀਆਂ, ਇਹਨਾਂ ਨੇ ਬਹੁਤ ਅੱਛਾ ਜਿਹੜਾ ਕੰਮ ਕੀਤਾ। ਇਹਦੇ ਵਿੱਚ ਪਿੱਛੇ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਇੱਕ ਜਿਹੜੇ ਨੇ ਇੱਕ ਅਮਰੀਕਾ ਦੇ ਵਿੱਚ ਜਿਹੜਾ ਹੈਗਾ ਟੈਰਰਿਸਟ ਜਿਹਨੂੰ ਘੋਸ਼ਿਤ ਕੀਤਾ ਹੋਇਆ ਗੁਰਪਤਵੰਤ ਸਿੰਘ ਪੰਨੂ, ਅਮਰੀਕਾ ਦੇ ਵਿੱਚ ਰਹਿ ਰਿਹਾ, ਉਹਦਾ ਜਿਹੜਾ ਦੇਸ਼ ਦੇ ਵਿੱਚ, ਸਾਡੇ ਭਾਰਤ ਦੇ ਵਿੱਚ ਦਹਿਸ਼ਤ ਫੈਲਾਉਣ ਦਾ ਜਿਹੜਾ ਉਹਦਾ ਟੀਚਾ ਹੁੰਦਾ, ਤਾਂ ਉਹ ਵੱਖ-ਵੱਖ ਜਿਹੜੇ ਮੋਡਿਊਲ ਤਿਆਰ ਕਰਦਾ ਆਪਣੇ ਸਾਡੇ ਜਿਹੜੀ ਸਟੇਟ ਦੇ ਅਗੇਂਸਟ ਜਿਹੜੀ ਹੈਗੀ ਆ, ਉਹ ਇਸ ਤਰ੍ਹਾਂ ਦੀ ਬਿਆਨਬਾਜ਼ੀ ਜਾਂ ਇਸ ਤਰ੍ਹਾਂ ਦੇ ਕੰਮ ਕਰਦਾ ਕਿ ਸਾਡੇ ਵਿੱਚ ਜਿਹੜੇ ਆਪਸੀ ਜਿਹੜਾ ਭਾਈਚਾਰਕ ਸਾਂਝ ਖਤਮ ਹੋਵੇ ਤੇ ਲੋਕਾਂ ਦੇ ਵਿੱਚ ਜਿਹੜਾ ਹੈਗਾ ਤਕਰਾਰ ਹੋਵੇ। ਤਾਂ ਇਸ ਜਿਹੜਾ ਹੈਗਾ ਇੱਕ ਜਿਹੜਾ ਅਸੀਂ ਕੇਸ ਬਸਟ ਕੀਤਾ ਹੈਗਾ, ਇੱਕ ਮੋਡਿਊਲ ਬਸਟ ਕੀਤਾ, ਉਹਦੇ ਵਿੱਚ ਜਿਹੜਾ ਗੁਰਪਤਵੰਤ ਸਿੰਘ ਪੰਨੂ ਹੈ, ਉਹਦੇ ਇੱਕ ਬਲਕਰਨ ਸਿੰਘ ਨਾਂ ਦੇ ਜਿਹੜਾ ਹੈਗਾ ਉਹਦਾ ਅੱਗੇ ਵਿਅਕਤੀ, ਉਹਦਾ ਨਾਂ ਕੈਨੇਡਾ ਦੇ ਵਿੱਚ ਇੱਕ ਰਹਿੰਦਾ ਹੈਗਾ, ਜੋ ਨਕੋਦਰ ਏਰੀਏ ਦਾ ਜਿਹੜਾ ਹੈਗਾ ਰਹਿਣ ਵਾਲਾ ਹੈਗਾ, ਖਾਨਪੁਰ ਢੱਡੇ ਉਹਦੇ ਪਿੰਡ ਸੀ, ਬਟ ਉਹ ਕੈਨੇਡਾ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਬਲਕਰਨ ਸਿੰਘ ਉੱਥੇ ਰਹਿ ਰਿਹਾ। ਜਿਹੜਾ ਬਲਕਰਨ ਸਿੰਘ ਹੈਗਾ, ਪਹਿਲਾਂ ਤੁਹਾਡੇ ਜਿਹੜੀ ਹੈਗੀ ਇੱਕ ਤੁਹਾਡੇ ਧਿਆਨ ਦੇ ਵਿੱਚ ਹੋਣਾ ਕਿ ਇੱਕ ਵਾਰਦਾਤ ਜਿਹੜੀ ਹੈਗੀ ਹੈ ਨੰਗਲ ਪਿੰਡ ਥਾਣਾ ਫਿਲੌਰ ਦੇ ਵਿੱਚ ਪੈਂਦਾ, ਉੱਥੇ ਆਪਣੇ ਭੀਮ ਰਾਓ ਡਾਕਟਰ ਜਿਹੜੇ ਹੈਗੇ ਆਪਣੇ ਅੰਬੇਦਕਰ ਸਾਹਿਬ ਦੇ ਜਿਹੜੀ ਹੈਗੀ ਹੈ ਸਟੈਚੂ ਦੇ ਬਾਹਰ ਉਹਨਾਂ ਨੇ ਸਲੋਗਨ ਵਗੈਰਾ ਲਿਖੇ ਸੀ, ਜਿਹੜਾ ਅਸੀਂ ਕੇਸ ਬਸਟ ਕਰ ਲਿਆ ਸੀ। ਇਹ 85 ਨੰਬਰ ਮੁਕੱਦਮਾ ਦਰਜ ਹੋਇਆ ਸੀ 31/3/25 ਨੂੰ। ਉਹਦੇ ਵਿੱਚ ਵੀ ਜਿਹੜਾ ਬਲਕਰਨ ਸਿੰਘ ਦਾ ਜਿਹੜਾ ਹੈਗਾ ਰੋਲ ਆਇਆ ਸੀ। ਉਹ ਸਾਡਾ ਉਸ ਕੇਸ ਦੇ ਵਿੱਚ ਵੀ ਜਿਹੜਾ ਅਕਿਊਜ਼ ਸੀ, ਉਹਦੇ ਨਾਲ ਜਿਹੜੇ ਹੋਰ ਜਿਹੜੇ ਸਹਿ ਦੋਸ਼ੀ ਸੀ, ਅਸੀਂ ਦੋ ਉਹਨਾਂ ਦੇ ਵੀ ਗ੍ਰਿਫਤਾਰ ਕੀਤੇ ਸੀ। ਬਾਕੀ ਜਿਹੜੇ ਦੋ ਜਿਹੜੇ ਬਾਹਰ ਬੈਠੇ ਸੀ ਬਲਕਰਨ ਦੇ ਨਾਲ ਦੇ ਸਾਥੀ, ਉਹਨਾਂ ਨੂੰ ਅਸੀਂ ਨੋਮੀਨੇਟ ਕੀਤਾ ਹੋਇਆ। ਤਾਂ ਸਾਡੇ ਕੋਲ ਇਨਫੋਰਮੇਸ਼ਨ, ਸੀਕ੍ਰੇਟ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਇਹ ਬਲਕਰਨ ਸਿੰਘ ਹੈ ਵਿਦੇਸ਼ 'ਚ ਬੈਠਾ ਤੇ ਇਹ ਗੁਰਪਤਵੰਤ ਸਿੰਘ ਪੰਨੂ, ਗੁਰਪਤਵੰਤ ਪੰਨੂ ਨੇ ਇੱਕ ਜਿਹੜੀ ਵੀਡੀਓ ਵੀ ਜਿਹੜੀ ਹੈਗੀ ਹੈ ਵਾਇਰਲ ਕੀਤੀ ਸੀ, ਜਿਸ ਦੇ ਵਿੱਚ ਉਹਨੇ ਜਿਹੜਾ ਹੈਗਾ ਪਾਇਆ ਸੀ ਕਿ ਸਟੇਟ ਕਾਲਜ ਜਿਹੜਾ ਹੈਗਾ ਉੱਥੇ ਨਕੋਦਰ ਦਾ ਤੇ ਇੱਕ ਸਕੂਲ ਨੈਸ਼ਨਲ ਜਿਹੜਾ ਹੈਗਾ ਕਾਲਜ ਦੇ ਇੱਕ ਸਕੂਲ ਸਟੇਟ ਸਕੂਲ ਆ, ਉਹਦੇ ਦੀਵਾਰਾਂ ਦੇ ਉੱਪਰ ਤੇ ਇੱਕ ਉੱਥੇ ਅੰਡਰ ਬ੍ਰਿਜ ਪੈਂਦਾ, ਉੱਥੇ ਉਹਨਾਂ ਨੇ ਜਿਹੜੇ ਖਾਲਿਸਤਾਨ ਦੇ ਪੱਖੀ ਜਿਹੜੇ ਸਲੋਗਨ ਲਾਏ ਸੀ ਤੇ ਜਿਹੜੇ ਉੱਥੇ ਉਹਦੇ ਫਲੈਗ ਉਹਦੇ ਆਪਣੇ ਜਿਹੜੇ ਹੈਗੇ ਝੰਡੇ ਉੱਥੇ ਜਿਹੜੇ ਖਾਲਿਸਤਾਨ ਦੇ ਬਣਾ ਕੇ ਸਿੱਖਸ ਫॉर ਜਸਟਿਸ ਦੇ ਨਾਅਰੇ ਵਗੈਰਾ ਉੱਥੇ ਲਿਖੇ ਸੀ। ਤਾਂ ਅਸੀਂ ਉਹਦੀ ਜਿਹੜੀ ਹੈਗੀ ਡੀਪਲੀ ਜਿਹੜੀ ਇਨਵੈਸਟੀਗੇਟ ਕਰ ਰਹੇ ਸੀ, ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਸਾਡੇ ਕੋਲ ਤੱਥ ਸਾਹਮਣੇ ਆਏ ਕਿ ਜਿਹੜਾ ਬਲਕਰਨ ਸਿੰਘ ਹੈ, ਬਲਕਰਨ ਸਿੰਘ ਦਾ ਇੱਕ ਰੀਅਲ ਬ੍ਰਦਰ ਹੈ ਜਿਹੜਾ ਹੈਗਾ ਜਿਹੜਾ ਹੈਗਾ ਜਸਕਰਨਪ੍ਰੀਤ ਸਿੰਘ, ਜਸਕਰਨਪ੍ਰੀਤ ਸਿੰਘ ਬਲਕਰਨ ਸਿੰਘ ਦਾ ਬ੍ਰਦਰ ਹੈ। ਜਿਹੜਾ ਜਸਕਰਨ ਸਿੰਘ, ਜਸਕਰਨਪ੍ਰੀਤ ਹੈਗਾ, ਇਹ ਜਿਹੜਾ ਉਹਦੇ ਨਾਲ ਮਿਲ ਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਵਾਰਦਾਤਾਂ ਨੂੰ, ਹੋਰ ਵੀ ਵਾਰਦਾਤਾਂ ਨੂੰ ਕਰਨ ਦੇ ਵਿੱਚ ਜਿਹੜੀਆਂ ਅੰਜਾਮ ਦੇਣ ਦੇ ਵਿੱਚ ਇਹਦੀ ਜਿਹੜੀ ਫਿਰਾਕ ਸੀ ਤੇ ਇਹਨੇ ਜਿਹੜੀਆਂ ਨੇ ਤਿੰਨ ਵਾਰਦਾਤਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ, ਇਹ ਇਹਨਾਂ ਨੇ ਕੀਤੀਆਂ। ਤਾਂ ਜਿਹਦੇ ਵਿੱਚ ਇੱਕ ਅਸੀਂ ਫਿਗਰ ਆਊਟ ਜਿਹੜੇ ਦੋਸ਼ੀ ਜਿਹੜੇ ਹੋਏ, ਇੱਕ ਤੇਜਪਾਲ ਸਿੰਘ, ਇੱਕ ਕਾਰਤਿਕ ਤੇ ਇੱਕ ਜਿਹੜਾ ਹੈਗਾ ਵੀਰ ਸੁਖਪਾਲ। ਜਿਹੜੇ ਤਿੰਨ ਦੋਸ਼ੀ ਹੈਗੇ, ਤੇਜਪਾਲ, ਕਾਰਤਿਕ ਤੇ ਇੱਕ ਜਿਹੜਾ ਹੈਗਾ ਵੀਰ ਸੁਖਪਾਲ, ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ। ਇਹਨਾਂ ਦੀ ਜਿਹੜੀ ਡੂੰਘਾਈ ਨਾਲ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਇਹਨਾਂ ਦਾ ਹੋਰ ਜਿਹੜਾ ਕੀ ਕੀ ਰੋਲ ਰਿਹਾ। ਤਾਂ ਇਹਦੇ ਮੁੱਢਲੀ ਪੁੱਛਗਿੱਛ ਦੇ ਵਿੱਚ ਜਿਹੜਾ ਹੈਗਾ ਸਾਡੇ ਕੋਲ ਆਇਆ ਕਿ ਇਹਨਾਂ ਨੇ ਜਿਹੜਾ ਬਲਕਰਨ ਸਿੰਘ ਹੈ, ਬਲਕਰਨ ਸਿੰਘ ਨੇ ਆਪਣੇ ਉਹਦੇ ਚਾਚੇ ਦਾ ਮੁੰਡਾ, ਜਿਹੜਾ ਵੀਰ ਸੁਖਪਾਲ ਹੈ ਉਹਦੇ ਚਾਚੇ ਦਾ ਮੁੰਡਾ, ਉਹਦੇ ਅਕਾਊਂਟ ਦੇ ਵਿੱਚ 25,000 ਰੁਪਈਆ ਜਿਹੜਾ ਹੈਗਾ ਉਹਨੇ ਭੇਜਿਆ। 25,000 ਰੁਪਈਆ ਭੇਜ ਕੇ ਉਹਨੂੰ ਇਹ ਜਿਹੜਾ ਟਾਰਗੇਟ ਅੱਗੇ ਦਿੱਤਾ, ਜਿਹੜਾ ਇਹ ਕੰਮ ਕਰਨ ਵਾਸਤੇ ਕਿ ਇਹ ਨਾਅਰੇ ਵਗੈਰਾ ਲਿਖਣ ਵਾਸਤੇ, ਸਲੋਗਨ ਲਿਖਣ ਵਾਸਤੇ, ਜਿਹਦੇ ਨਾਲ ਲੋਕਾਂ ਦੇ ਵਿੱਚ ਜਿਹੜੀ ਹੈਗੀ ਆ ਆਪਸੀ ਜਿਹੜਾ ਭਾਈਚਾਰਕ ਸਾਂਝ ਜਿਹੜੀ ਖਤਮ ਹੋਵੇ ਤੇ ਲੜਾਈ ਝਗੜੇ ਵਧਣ। ਜਿਹੜਾ ਵੀਰ ਸੁਖਪਾਲ ਸੀ, ਉਹ ਜਿਹੜਾ ਇਹ BA part 1 ਦਾ ਨੈਸ਼ਨਲ ਕਾਲਜ ਨਕੋਦਰ ਦੇ ਵਿੱਚ ਸਟੂਡੈਂਟ ਹੈ, ਜਿਹਦੀ ਉਮਰ ਜਿਹੜੀ 18-19 ਸਾਲ ਜਿਹੜੀ ਉਮਰ ਹੈ। ਇਸੇ ਤਰੀਕੇ ਨਾਲ ਹੀ ਜਿਹੜਾ ਕਾਰਤਿਕ ਬਾਗੀ ਹੈ, ਉਹਦੀ ਵੀ 19 ਕੁ ਸਾਲ ਉਮਰ ਹੈ, ਉਹ ਵੀ ਸਟੂਡੈਂਟ BA part 2 ਦਾ ਸਟੂਡੈਂਟ ਹੈਗਾ DAV college Nakodar ਦਾ। ਜਿਹੜਾ ਤੀਸਰਾ ਅਸੀਂ ਅਰੈਸਟ ਕੀਤਾ ਤੇਜਪਾਲ, ਉਹ 10+2 ਉਹਨੇ ਪਾਸ ਕੀਤੀ ਹੋਈ ਆ। ਉਹਦਾ ਵੀ ਜਿਹੜਾ ਹੈਗਾ ਇਹਨਾਂ ਦੇ ਨਾਲ ਕੀ ਕੀ ਰੋਲ ਰਿਹਾ, ਇਹਨਾਂ ਤਿੰਨਾਂ ਦੀ ਕਿਵੇਂ ਆਪਸ ਦੇ ਵਿੱਚ ਕਿੱਥੋਂ ਇਹ ਇਸ ਤਰੀਕੇ ਉਹਦੇ ਤੋਂ ਕਨਵਿੰਸ ਹੋਏ ਜਾਂ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਅੱਗੇ ਕਿਸ ਤਰੀਕੇ, ਉਹਦੀ ਅਸੀਂ ਡੀਪਲੀ ਜਿਹੜੀ ਹੈਗੀ ਆ, ਅਸੀਂ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ। ਤਾਂ ਇਹ ਜਿਹੜੇ ਹੈਗੇ ਸੀ ਕਿ ਇਹਨਾਂ ਨੇ ਜਿਹੜੀ ਇਹ ਵਾਰਦਾਤ ਕੀਤੀ ਸੀ, ਇਹ 13 ਤੇ 14 ਦੀ ਜਿਹੜੀ ਇੰਟਰਵੀਨਿੰਗ ਨਾਈਟ ਹੈਗੀ ਹੈ, 13-14 ਫਰਵਰੀ ਦੀ ਇੰਟਰਵੀਨਿੰਗ ਨਾਈਟ ਹੈ, ਉਦੋਂ ਇਹਨਾਂ ਨੇ ਜਿਹੜੇ ਸਲੋਗਨ ਵਗੈਰਾ ਲਿਖੇ ਸੀ ਤੇ ਗੁਰਪਤਵੰਤ ਸਿੰਘ ਪੰਨੂ ਨੇ ਜਿਹੜੀ ਹੈਗੀ ਆ ਇੰਡੀਆ ਨੂੰ ਧਮਕੀ ਦਿੱਤੀ ਸੀ ਕਿ ਜਿਹੜੀ ਹੈਗੀ ਆ ਮੈਂ ਸਲੋਗਨ ਲਿਖ ਦਿੱਤੇ ਆ ਇੱਥੇ, ਤੁਸੀਂ ਕੀ ਕਰ ਸਕਦੇ ਹੋ ਮੇਰਾ, ਜਾਂ ਟਰੇਸ ਕਰਕੇ ਦਿਖਾਓ। ਇਸ ਤਰੀਕੇ ਨਾਲ ਉਹਨੇ ਜਿਹੜੀ ਆਪਣੀ ਜਿਹੜੀ ਵੀਡੀਓ ਵਾਇਰਲ ਹੋਈ ਸੀ, ਤਾਂ ਉਹ ਅਸੀਂ ਕੇਸ ਨੂੰ ਜਿਹੜਾ ਹੈਗਾ ਹੱਲ ਕਰ ਲਿਆ ਹੈਗਾ। ਇਹਦੇ ਵਿੱਚ ਸਾਡੀਆਂ ਜਿਹੜੀਆਂ ਇਹਨਾਂ ਨੇ ਤਿੰਨ ਥਾਂ ਦੇ ਉੱਤੇ ਜਿਹੜੇ ਸਲੋਗਨ ਵਗੈਰਾ ਲਿਖੇ ਸੀ ਤੇ ਹੋਰ ਸੀ। ਹੁਣ ਇਹਦੇ ਇੱਕ ਪੁੱਛਗਿੱਛ ਦੇ ਵਿੱਚ ਆਇਆ ਕਿ ਜਿਹੜਾ ਜਸਕਰਨਪ੍ਰੀਤ ਸਿੰਘ ਹੈ, ਬਲਕਰਨ ਸਿੰਘ ਦਾ ਭਰਾ ਹੈਗਾ, ਇਹ 15-20 ਦਿਨ ਤੋਂ ਪਹਿਲਾਂ ਜਿਹੜਾ ਹੈਗਾ ਡੰਕੀ ਰੂਟ ਦੇ ਰਾਹੀਂ ਜਿਹੜਾ ਹੈਗਾ ਯੂਕੇ ਚਲਾ ਗਿਆ। ਤਾਂ ਇਹਦੀ ਵੀ ਅਸੀਂ ਜਿਹੜੀ ਤਫਤੀਸ਼ ਕਰਾਂਗੇ ਕਿ ਇਹ ਕਿਸ ਦੇ ਰਾਹੀਂ ਗਿਆ, ਕਿ ਇਹਨੇ ਇਹਦੀ ਭੱਜਣ ਦੇ ਵਿੱਚ ਮਦਦ ਕੀਤੀ ਹੈ ਜਾਂ ਕਿਸੇ ਨੂੰ ਇਹਦੇ ਫੈਕਟਸ ਪਤਾ ਸੀ ਜਾਂ ਕਿ ਨਹੀਂ ਪਤਾ ਸੀ। ਤਾਂ ਇਹ ਜਿਹੜਾ ਜਸਕਰਨਪ੍ਰੀਤ ਸਿੰਘ ਹੈ, ਇਹਦੇ ਤੇ ਵੀ ਜਿਹੜਾ ਇਹ ਸਾਡਾ ਮੇਨ ਅਕਿਊਜ਼ਡ ਹੈਗਾ, ਅਸੀਂ ਇਹਨੂੰ ਵੀ ਜਿਹੜਾ ਹੈਗਾ ਵਿਦੇਸ਼ ਤੋਂ ਲਿਆਉਣ ਲਈ ਇਹਦਾ ਇਸ ਜਿਹੜੇ ਇਸ ਤਰ੍ਹਾਂ ਦੀ ਸਾਰੀ ਲੀਗਲ ਪ੍ਰੋਸੀਜਰ ਅਸੀਂ ਪੂਰਾ ਕਰਕੇ ਉਹਦੇ ਵਿੱਚ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੀ ਸਾਡੀ ਇਹਦੀ ਪ੍ਰਾਇਮਰੀ ਸਾਡੀ ਬੇਸਿਕ ਡਿਊਟੀ ਹੈ, ਉਹਨੂੰ ਕਰਦੇ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਕਰਾਂਗੇ। ਤਾਂ ਇਹ ਜਿਹੜਾ ਮੁਕੱਦਮਾ ਦਰਜ ਕੀਤਾ, ਅਸੀਂ 6 ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ, ਜਿਹਦੇ ਵਿੱਚ Gurpatwant Singh Pannu ਜਿਹੜਾ ਅਮਰੀਕਾ ਵਾਲਾ ਹੈਗਾ, ਟੈਰਰਿਸਟ ਹੈ, ਜਿਹਨੂੰ ਭਾਰਤ ਸਰਕਾਰ ਵੱਲੋਂ ਜਿਹੜਾ ਹੈਗਾ ਇਹਨੂੰ ਟੈਰਰਿਸਟ ਘੋਸ਼ਿਤ ਕੀਤਾ ਹੋਇਆ। ਬਲਕਰਨ ਸਿੰਘ ਪੁੱਤਰ ਅਵਤਾਰ ਸਿੰਘ ਜਿਹੜਾ ਕੈਨੇਡਾ ਦੇ ਵਿੱਚ ਜਿਹੜਾ ਮੇਨ ਰਹਿ ਰਿਹਾ, ਤੇ ਤੀਸਰਾ ਜਿਹੜਾ ਜਸਕਰਨਪ੍ਰੀਤ ਸਿੰਘ ਜਿਹੜਾ ਇਹ ਜਿਹੜਾ ਹੈਗਾ ਯੂਕੇ ਜਿਹੜਾ ਚਲਾ ਗਿਆ। ਇਹ ਤਿੰਨ ਜਿਹੜੇ ਵਿਅਕਤੀ ਇਹ ਬਾਹਰ ਨੇ ਐਂਡ ਤਿੰਨ ਵਿਅਕਤੀ ਜਿਹੜੇ ਅਸੀਂ ਇਸ ਦੇ ਵਿੱਚ ਗ੍ਰਿਫਤਾਰ ਕੀਤੇ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤੇਜਪਾਲ ਸਿੰਘ ਉਰਫ ਪਾਲੀ ਜਿਹੜਾ ਹੈਗਾ ਨਕੋਦਰ ਦਾ ਰਹਿਣ ਵਾਲਾ, ਪਲੱਸ ਕਾਰਤਿਕ ਇਹ ਪੁੱਤਰ ਸੁਰਿੰਦਰਪਾਲ, ਇਹ ਵੀ ਘਰ ਤੇ ਜਿਹੜਾ ਹੈਗਾ 19 ਕੁ ਸਾਲ ਦੀ ਉਮਰ ਹੈ, ਇਹ ਵੀ ਨਕੋਦਰ ਏਰੀਆ ਦਾ ਰਹਿਣ ਵਾਲਾ, ਤੇ ਵੀਰ ਸੁਖਪਾਲ ਜਿਹੜਾ ਹੈਗਾ, ਵੀਰ ਸੁਖਪਾਲ ਜਿਹੜਾ ਬਲਕਰਨ ਦੇ ਅੱਗੇ ਚਾਚਾ ਦਾ ਮੁੰਡਾ ਹੈਗਾ, ਇਹਦਾ ਕਜ਼ਨ ਬ੍ਰਦਰ।
ਤੇਜਪਾਲ ਐਂਡ ਵੀਰ ਸੁਖਪਾਲ ਤੇ ਕਾਰਤਿਕ ਦਾ ਆਪਸ ਵਿੱਚ ਕੋਈ ਕਨੈਕਸ਼ਨ ਹੈ, ਕੋਈ ਫਰੈਂਡ ਸਰਕਲ ਜਾਂ
ਇਹ ਜਿਹੜੇ ਇੱਕੋ ਕਾਲਜ ਦੇ ਸਟੱਡੀ ਕਰਦੇ ਸੀ ਜਾਂ ਸਟੂਡੈਂਟ ਹੈਗੇ ਸੀ, ਉਹਦੇ ਕਰਕੇ ਜਿਹੜਾ ਇਹਨਾਂ ਦਾ ਆਪਸ ਦੇ ਵਿੱਚ ਜਿਹੜੀ ਜਾਣ ਪਛਾਣ ਸੀ।
ਤੇਜਪਾਲ ਨੂੰ ਕਿਵੇਂ ਪੈਸੇ ਪਲੱਸ 2 ਪਾਸ ਦੱਸਿਆ, ਉਹ ਮਾਈਨਰ ਹੈ ਜਾਂ?
ਇਹ ਜਿਹੜੇ 19 ਸਾਲ ਦੇ ਹੈ, ਮੇਜਰ ਨੇ, ਇਸ ਟਾਈਮ ਮੇਜਰ ਨੇ, ਬਟ ਇਹ ਕਦੋਂ ਦੇ ਇਸ ਜਿਹੜੇ ਹੈਗੇ ਆ ਬਲਕਰਨ ਦੇ ਜਿਹੜੇ ਹੈਗੇ ਨੇ ਬਹਿਕਾਵੇ ਵਿੱਚ ਕਦੋਂ ਦੇ ਆਏ ਨੇ, ਕਿਉਂਕਿ ਜਿਹੜੇ ਇਹਦੇ ਵਿੱਚ ਮੇਨ ਅਸੀਂ ਦੇਖਿਆ ਕਿ ਜਿਹੜੇ ਬੱਚੇ ਜਿਹੜੇ 18 19 ਸਾਲ ਦੇ ਜਾਂ ਜਿਹੜੇ ਹਲੇ ਲਾਈਕਲੀ ਕਿ ਮਾਈਨਰ ਤੋਂ ਮੇਜਰ ਦੇ ਵਿੱਚ ਐਂਟਰ ਕੀਤੇ ਹੀ ਨੇ, ਉਹਨਾਂ ਨੂੰ ਇਹ ਜ਼ਿਆਦਾ ਜਿਹੜਾ ਸ਼ਿਕਾਰ ਬਣਾ ਰਹੇ ਆ, ਕਿਉਂਕਿ ਉਹਨਾਂ ਨੂੰ ਇੰਨੀ ਕਈ ਵਾਰ ਸਮਝ ਵੀ ਨਹੀਂ ਹੁੰਦੀ ਜਾਂ ਥੋੜ੍ਹਾ ਬਹੁਤ ਲਾਲਚ ਦੇ ਕੇ ਜਾਂ ਰੈਡੀਕਲਾਈਜੇਸ਼ਨ ਕਰਨ ਦੇ ਤਰੀਕੇ ਦੇ ਨਾਲ ਜਿਹੜੀ ਉਹਨਾਂ ਦੀ ਸੋਚ ਨੂੰ ਛੇਤੀ ਤਰੀਕੇ ਨਾਲ ਇਹ ਬਦਲ ਸਕਦੇ ਆ। ਤਾਂ ਇਹਦੇ ਵਿੱਚ ਜਿਹੜਾ ਮੇਨ ਇਹਨਾਂ ਦਾ ਜਿਹੜਾ ਮੋਡਸ ਆਪਰੈਂਡੀ ਹੁੰਦੀ ਹੈ ਕਿ ਨਵੇਂ ਬੱਚਿਆਂ ਨੂੰ ਜਿਹੜਾ ਹੈਗਾ ਇਹ ਆਪਦੇ ਨਾਲ ਲਾਉਂਦੇ ਆ।
ਕਿਸ ਤਰੀਕੇ ਦਾ ਲਾਲਚ ਦਿੱਤਾ ਗਿਆ ਇਹਨਾਂ ਨੂੰ? ਕਿਸ ਤਰੀਕੇ ਦਾ ਲਾਲਚ ਦਿੱਤਾ ਗਿਆ?
ਹਾਂਜੀ।
ਕੋਈ ਫੋਰਨ
ਲਾਲਚ ਜਿਵੇਂ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਜਿਹੜਾ ਬਲਕਰਨ ਸਿੰਘ ਹੈ, ਬਲਕਰਨ ਸਿੰਘ ਨੇ ਜਿਹੜੇ 25,000 ਰੁਪਈਆ ਜਿਹੜਾ ਹੈਗਾ ਵੀਰ ਸੁਖਪਾਲ ਜਿਹੜਾ ਉਹਦੇ ਚਾਚੇ ਦਾ ਮੁੰਡਾ ਸੀ, ਉਹਦੇ ਅਕਾਊਂਟ ਦੇ ਵਿੱਚ ਟ੍ਰਾਂਜੈਕਸ਼ਨਸ ਜਿਹੜੀਆਂ ਨੇ, ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਹੋਈਆਂ। ਤਾਂ ਜਿਹੜੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਜਿਹੜੀਆਂ ਹੈਗੀਆਂ ਨੇ, ਅਸੀਂ ਉਹਨਾਂ ਨੂੰ ਵੀ ਜਿਹੜਾ ਉਹਨਾਂ ਦੇ ਜਿਹੜੀ ਕਿੱਥੋਂ ਟਰਾਂਸਮਿਟ ਹੋਈ ਹੈ, ਕਿੱਥੋਂ ਜਿਹੜੀ ਰੈਮਿਟੈਂਸ ਹੋਈ ਆ, ਉਹ ਸਾਰੇ ਜਿਹੜੀਆਂ ਡਿਟੇਲਸ ਹੈਗੀਆਂ ਨੇ, ਅਸੀਂ ਸਾਰੀਆਂ ਉਹਨਾਂ ਨੂੰ ਵੀ ਜਿਹੜੀ ਹੈਗੀ ਹੈ ਛਾਣਬੀਣ ਕਰ ਰਹੇ ਹਾਂ। ਤਾਂ ਡੀਪਲੀ। ਹਾਂਜੀ, 25,000 ਦੀ ਜਿਹੜੀ ਹੋਈ ਹੈ, ਇੱਕ 10,000 ਉਹਨਾਂ ਨੂੰ ਹਲੇ ਪੁੱਛ ਗਿੱਛ ਆ ਵੀ ਜਿਹੜਾ ਕੈਸ਼ ਦਿੱਤਾ ਸੀ, ਜਿਹੜਾ ਜਸਕਰਨਪ੍ਰੀਤ ਨੇ ਉਹਨੂੰ ਇਹਨਾਂ ਨੂੰ ਕੈਸ਼ ਦਿੱਤਾ ਸੀ, ਬਾਕੀ ਹੋਰ ਦਿੱਤਾ ਜਾਂ ਕੈਸ਼ ਦੇ ਰੂਪ ਦੇ ਵਿੱਚ ਇਹਨਾਂ ਨੂੰ ਪੈਸੇ ਆਏ ਨੇ ਜਾਂ ਇਹਨਾਂ ਤੋਂ ਇਲਾਵਾ ਵੀ ਕਿਸੇ ਤੋਂ ਆਏ ਨੇ, ਉਹ ਜਿਹੜਾ ਹੈਗਾ ਕਿਉਂਕਿ ਅਸੀਂ ਕੱਲ੍ਹ ਹੀ ਹਲੇ ਅਰੈਸਟ ਕੀਤਾ ਹੈ, ਜਿਹੜਾ it will take some time ਕਿ ਉਹਨਾਂ ਦੀਆਂ ਸਾਰੀਆਂ ਜਿਹੜੀਆਂ
ਵੀਰ ਸੁਖਪਾਲ ਹੈ ਤੇ ਇਹਨਾਂ ਨੇ ਹਾਇਰ ਕੀਤੇ ਨੇ ਦੋਵੇਂ ਜਣੇ, ਇਹਨਾਂ ਦੇ ਫਾਈਨੈਂਸ਼ੀਅਲ ਪੋਜੀਸ਼ਨ ਕੀ ਸੀ?
ਇਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਦੇਖੋ ਜਿਹੜਾ ਕਿ ਜਿਹੜੇ ਪੈਸੇ ਆਏ ਨੇ। ਹਾਂਜੀ,
ਲਿਖਣ ਦੇ ਟਾਈਮ ਤੋਂ ਕਿੰਨੇ ਸੀ ਉੱਥੇ? ਦੋ ਸੀ।
ਕਦੋਂ? ਜਦੋਂ ਸਲੋਗਨ ਲਿਖੇ ਨੇ ਇਹਨਾਂ ਦਾ, ਦੇਖੋ ਇਹਨਾਂ ਦੇ ਸਾਡੇ ਰੋਲ ਜਿਹੜੀ ਮੁੱਢਲੀ ਪੁੱਛਗਿੱਛ 'ਚ ਤਿੰਨਾਂ ਦਾ ਰੋਲ ਆਇਆ, ਬਾਕੀ ਜਦੋਂ ਡੀਪਲੀ ਇਨਵੈਸਟੀਗੇਟ ਕਰਾਂਗੇ ਇਹਨਾਂ ਦੇ ਨਾਲ ਕੋਈ ਹੋਰ ਵੀ ਇਹਨਾਂ ਨੂੰ ਕੰਮ ਇਹਦੇ ਵਿੱਚ ਜਿਹੜਾ ਕ੍ਰਾਈਮ ਹੈ ਉਹਦੇ ਵਿੱਚ ਕੋਈ ਅਕੰਪਲਿਸ ਹੈ ਸੀ ਜਾਂ ਨਹੀਂ ਹੈ ਸੀ, ਉਹ ਬਾਅਦ ਦੇ ਵਿੱਚ ਜਿਹੜਾ ਤਫਤੀਸ਼ ਦੇ ਵਿੱਚ ਸਾਨੂੰ ਪਤਾ।
ਉੱਧਰ ਤੇ ਲਿਖਿਆ ਸੀ ਕਦੋਂ, ਕਿਹੜੇ ਮਹੀਨੇ ਲਿਖਿਆ?
ਇਹ ਜਿਹੜਾ ਫਰਵਰੀ ਦੇ 13 ਤੇ 14 ਫਰਵਰੀ ਜਿਹੜੀ ਹੈਗੀ ਆ, ਉਦੋਂ ਇੰਟਰਵੀਨਿੰਗ ਨਾਈਟ ਹੈਗੀ ਸੀ ਜਿਹੜੀ, ਉਹਦੇ 13 ਦੀ ਰਾਤ ਨੂੰ ਲਾ ਲਓ ਜਾਂ ਮਾਰਨਿੰਗ, ਅਰਲੀ ਮਾਰਨਿੰਗ 14 ਦੀ ਜਿਹੜੀ ਹੈਗੀ ਆ, ਉਦੋਂ ਇਹਨਾਂ ਨੇ ਲਿਖੇ ਸੀ। ਬਟ ਇਹ ਜਿਹੜੇ ਕੇਸ ਜਿਹੜੇ ਹੈਗੇ ਉਦੋਂ ਰਜਿਸਟਰ ਨਹੀਂ ਹੋਏ ਸੀ। ਇਹ ਜਿਹੜਾ FIR ਹੁਣ ਅਸੀਂ ਰਜਿਸਟਰ ਕਰਕੇ
ਜਿਹੜਾ ਪਿੰਡ ਨੰਗਲ ਦੇ ਵਿੱਚ ਲਿਖਿਆ ਸੀ ਬੋਰਡ ਤੇ, ਉਹਦੇ ਵਿੱਚ ਵੀ ਇਹੀ ਹੈ?
ਨੰਗਲ ਦੇ ਵਿੱਚ ਜਿਹੜਾ ਬਲਕਰਨ ਸਿੰਘ, ਜਿਹੜਾ ਮੇਨ ਅਕਿਊਜ਼ਡ ਕੈਨੇਡਾ ਦੇ ਵਿੱਚ ਅਸੀਂ ਦੱਸ ਰਹੇ ਆ, ਉਹ ਉਸ ਦੇ ਅੱਗੇ ਬੰਦਿਆਂ ਨੇ ਲਿਖਵਾਇਆ ਸੀ। ਉਹਦੇ ਵਿੱਚ ਬਲਕਰਨ ਸਿੰਘ ਵੀ ਜਿਹੜਾ ਮੇਨ ਅਕਿਊਜ਼ਡ ਹੈ। ਤਾਂ ਬਲਕਰਨ ਸਿੰਘ ਦਾ ਜਿਹੜਾ ਮੇਨ ਰੋਲ ਇਹਦੇ ਵਿੱਚ ਫਿਗਰ ਆਊਟ ਹੋ ਰਿਹਾ ਗੁਰਪਤਵੰਤ ਪੰਨੂ ਦਾ, ਅੱਗੇ ਬਲਕਰਨ ਸਿੰਘ ਦਾ। ਬਲਕਰਨ ਸਿੰਘ ਨੇ ਆਪਣੇ ਜਿਹੜੇ ਇਹ ਮੋਡਿਊਲ ਡਿਫਰੈਂਟ ਸੀ, ਇਹ ਮੋਡਿਊਲ ਉਹਦੇ ਨਾਲ ਤਿਆਰ ਕਰਕੇ ਇਹਨਾਂ ਤੋਂ ਵੀ ਜਿਹੜਾ ਕਰਵਾਇਆ ਕੰਮ। ਤਾਂ ਇਸ ਤਰੀਕੇ ਦੇ ਹੋਰ ਵੀ ਕਿੰਨੇ ਬਲਕਰਨ ਨੇ ਜਿਹੜੇ ਜਾਂ ਇਹਨਾਂ ਨੇ ਗੁਰਪਤਵੰਤ ਨੇ ਮੋਡਿਊਲ ਤਿਆਰ ਕੀਤੇ ਆ ਜਾਂ ਹੋਰ ਉਸੇ, ਅਸੀਂ ਡੀਪਲੀ ਜਿਹੜੀ ਹੈਗੀ ਆ ਇਸ ਨੂੰ ਇਨਵੈਸਟੀਗੇਟ ਕਰਦੇ ਉਹਦੀ ਤਹਿ ਤੱਕ ਜਾਵਾਂਗੇ।
ਇੱਕ ਚੀਜ਼ ਹੋਰ ਸਰ, ਇੱਕ ਤਾਂ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੇ ਹੋਰ ਅੱਗੇ ਕੋਈ ਕੰਸਾਈਨਮੈਂਟ ਇਹਨਾਂ ਕੋਲ ਸੀਗੀਆਂ ਐਸ ਸੱਚ ਦੀਆਂ?
ਦੇਖੋ, ਜਿਹੜੀ ਹੈਗੀ ਇਨਵੈਸਟੀਗੇਸ਼ਨ ਦੀ ਹਲੇ ਜਿਹੜੀ ਪ੍ਰੀਲਿਮਿਨਰੀ ਸਟੇਜ ਹੈਗੀ ਆ, ਜਿੰਨੀ ਕਿ ਸਾਨੂੰ ਜਿਹੜੀ ਇਸ ਅਰੈਸਟ ਕਰਨ ਤੋਂ ਬਾਅਦ ਜਿੰਨੀ ਕੁ ਮੁੱਢਲੀ ਪੁੱਛਗਿੱਛ ਦੇ ਵਿੱਚ ਆਇਆ ਹੋਇਆ, ਇਹਨਾਂ ਦਾ ਰਿਮਾਂਡ ਵੀ ਲਿਆ ਜਾਊਗਾ। ਡਿਟੇਲ ਦੇ ਵਿੱਚ ਜਿਹੜੀ ਹੈਗੀ ਇਹਨਾਂ ਦੀ ਅੱਗੇ ਤਹਿ ਤੱਕ ਜਾਵਾਂਗੇ। ਜਿਹੜੀਆਂ ਅਪਡੇਟਸ ਹੋਣਗੀਆਂ, ਉਹ ਤੁਹਾਡੇ ਨਾਲ ਜਿਹੜੀਆਂ ਨੇ ਜਲਦੀ ਸ਼ੇਅਰ ਕਰਾਂਗੇ।
ਇਹਨਾਂ ਦੀ ਬੈਕਗ੍ਰਾਉਂਡ ਕੀ, ਫੈਮਿਲੀ ਬੈਕਗ੍ਰਾਉਂਡ, ਪ੍ਰੋਫਾਈਲ ਕੀ?
ਫੈਮਿਲੀ ਜਿਹੜੀ ਬੈਕਗ੍ਰਾਉਂਡ ਨਾਰਮਲ ਘਰਾਂ ਦੇ ਜਿਹੜੇ ਹੈਗੇ ਨੇ, ਇਸ ਕਰਕੇ ਜਿਹੜੀ ਹੈਗੀ ਇਹਨੂੰ ਟਾਈਮ ਲੱਗੂਗਾ। ਅਸੀਂ ਕਿ ਇਹਨਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਜਿਹੜੀ ਹੁੰਦੀ ਹੈ ਨਾ, ਹਮੇਸ਼ਾ ਉਹਦੇ ਵਿੱਚ ਥੋੜਾ ਟਾਈਮ ਲੱਗਦਾ। ਤੇ ਉਹਦੀ ਜਿਹੜੀਆਂ ਡਿਟੇਲਸ ਲੈਣੀਆਂ ਹੁੰਦੀਆਂ ਨੇ, ਬੈਂਕ ਰਿਕਾਰਡ ਲੈਣਾ ਹੁੰਦਾ, ਉਹਨਾਂ ਦੀ ਲਿਵਿੰਗ ਸਟੈਂਡਰਡ ਕੀ ਹੈ, ਕਿੰਨੇ ਕੁ ਪੈਸੇ ਉਹਨਾਂ ਨੂੰ ਇਨਕਮ ਹੈ, ਕਿੰਨਾ ਕੁ ਉਹਨਾਂ ਦਾ ਖਰਚਾ ਕਿੰਨਾ ਕੁ ਹੈ, ਉਹ ਸਾਰੇ ਨੂੰ ਅਸੀਂ ਡੀਪਲੀ ਜਦੋਂ ਇਨਵੈਸਟੀਗੇਟ ਕਰਾਂਗੇ, ਫਿਰ ਸਾਨੂੰ ਪਤਾ ਲੱਗਦਾ ਕਿ ਇਹਦੀ ਫਾਈਨੈਂਸ਼ੀਅਲ ਸਟੇਟਸ ਕੀ ਸੀ ਤੇ ਉਹਦੀਆਂ ਜਿਹੜੀਆਂ ਨੇ ਇਨਕਮ ਕਿੰਨੀ ਹੈ, ਐਕਸਪੈਂਡੀਚਰ ਇਹਨਾਂ ਦੇ ਕੀ ਕੀ ਨੇ।
ਇੱਕ ਲਾਸਟ ਚੀਜ਼ ਹੈ ਕਿ ਇਹ ਇਹਨਾਂ ਦਾ ਮੀਡੀਅਮ ਰਾਬਤਾ ਕਿਸ ਤਰੀਕੇ ਨਾਲ ਸੀਗਾ, ਯਾਨੀ ਕਿ WhatsApp ਸੀ, Instagram ਸੀ, ਕਿਹਦੇ?
ਇਹ ਜਿਹੜਾ ਸੋਸ਼ਲ ਮੀਡੀਆ ਤੇ ਤੁਹਾਨੂੰ ਪਤਾ ਹੈ ਕਿ ਕਈ ਜਿਹੜੀਆਂ ਐਪਸ ਹੈਗੀਆਂ ਨੇ ਜਿਹੜੀਆਂ ਦਾ ਜਿਹੜਾ ਕਿਤੇ ਵੀ ਰਿਕਾਰਡ ਜਿਹੜਾ ਅੱਜ ਦੀ ਡੇਟ ਦੇ ਵਿੱਚ ਨਹੀਂ ਉਹਦਾ ਟਰੈਕ ਅਸੀਂ ਕਰ ਪਾਉਂਦੇ। ਬਟ ਸਾਡਾ ਜਿਵੇਂ ਸਾਨੂੰ ਸੀਕ੍ਰੀਟ ਇਨਫੋਰਮੇਸ਼ਨ ਆਈ, ਕੁਝ ਜਿਹੜੇ ਸੋਲਿਡ ਇਨਫੋਰਮੇਸ਼ਨ ਸੀ ਸਾਡੇ ਕੋਲ, ਜਿਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਸੀ, ਤਾਂ ਜਦੋਂ ਹੀ ਸਾਡੇ ਕੋਲ ਕੰਕਰੀਟ ਇਨਵੈਸਟੀਗੇਸ਼ਨ ਇਹਦੇ ਵਿੱਚ ਸਾਨੂੰ ਕੰਕਰੀਟ ਐਵੀਡੈਂਸ, ਕੋਜੈਂਟ ਐਵੀਡੈਂਸ ਮਿਲੀ, ਤਾਂ ਫਿਰ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਇਹਦੇ ਵਿੱਚ ਅਰੈਸਟ ਕੀਤਾ।
ਸਰ, ਜਿਹੜੇ ਨੰਗਲ ਦੇ ਵਿੱਚ ਜਿਹੜੇ ਸਲੋਗਨ ਲਿਖੇ ਗਏ ਸੀ ਬਾਬਾ ਸਾਹਿਬ ਦੀ ਮੂਰਤੀ ਉੱਤੇ, ਉਹਨਾਂ ਦੇ ਵਿੱਚ ਉਹ ਜਿਹੜੇ ਅਕਿਊਜ਼ਡ ਉਹ ਨਹੀਂ ਫੜੇ ਗਏ?
ਉਹ ਅਕਿਊਜ਼ ਫੜੇ ਗਏ ਸੀ ਜਿਹੜੇ, ਉਹਨਾਂ 'ਚ ਬਲਕਰਨ ਸਿੰਘ ਜਿਹੜਾ ਕੈਨੇਡਾ ਦਾ, ਉਹਦਾ ਮੇਨ ਰੋਲ ਸੀ ਉਹ, ਬਟ ਸਹਿ ਦੋਸ਼ੀ ਇਹਦੇ ਵਿੱਚ ਵੀ ਹੋ ਗਿਆ। ਜਿਹੜਾ ਬਲਕਰਨ ਸੀ, ਉਹਨੇ ਇੱਕ ਮੋਡਿਊਲ ਤਿਆਰ ਕੀਤਾ। ਜਿਹੜੇ ਉਸ ਦੇ ਵਿੱਚ ਜਿਹੜੇ ਦੋਸ਼ੀ ਹੈਗੇ ਸੀ, ਜਿਹੜੇ ਨੰਗਲ ਵਾਲੀ ਘਟਨਾ ਦੇ ਵਿੱਚ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ ਹੈਗਾ, ਸੁਖਵੀਰ ਤੇ ਇੱਕ ਅਵਤਾਰ ਸਿੰਘ ਤਾਰੀ ਸੀ, ਉਹ ਵੀ ਜਿਹੜੇ ਹੈਗੇ ਸੀ ਨੂਰਪੁਰ ਚੱਠਾ ਨਕੋਦਰ ਦੇ ਏਰੀਆ ਦੇ ਰਹਿਣ ਵਾਲੇ ਸੀ। ਤਾਂ ਉਹਨਾਂ ਦੀ ਵੀ ਜਿਹੜੀ ਹੈਗੀ ਹੈ, ਅਸੀਂ ਉਹਨਾਂ ਨੂੰ ਵੀ ਰਿਮਾਂਡ ਤੇ ਲਵਾਂਗੇ, ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹਨਾਂ ਦਾ ਵੀ ਦੇਖਾਂਗੇ ਕਿ ਇਹਨਾਂ ਦੇ ਨਾਲ ਉਹ ਕੀ ਬਲਕਰਨ ਦਾ ਜਿਹੜਾ ਹੈਗਾ ਇਹਨਾਂ ਦੇ ਨਾਲ ਇਕੱਠੇ ਸੀ ਜਾਂ ਅਲੱਗ-ਅਲੱਗ ਸੀ। ਇਹ it's a matter of investigation.
Police the theory ਇਸ ਪਾਸੇ ਵੱਲ ਵੀ ਕੰਮ ਕਰਦੀ ਪਈ ਕਿ ਨਕੋਦਰ ਹੀ ਕਿਉਂ ਇੱਧਰ ਦੇ ਯੂਥ ਹੈਗੇ ਨੇ ਕਿ ਸਾਰੇ ਐਗਜ਼ੀਕਿਊਟਰ ਉੱਥੇ ਦੇ ਨਿਕਲਦੇ ਪਏ ਨੇ ਸਾਰੇ ਦੇ ਸਾਰੇ।
ਨਹੀਂ, ਦੇਖੋ, ਜਿਹੜਾ ਦੇਖੋ, ਏਰੀਏ ਦੇ ਨਾਲ ਤਾਂ ਇਹਦਾ ਕੋਈ ਕ੍ਰਾਈਮ ਦਾ ਕੋਈ ਜ਼ਿਆਦਾ ਸੰਬੰਧ ਨਹੀਂ ਸੀ ਹੈਗਾ ਕਿ ਨਕੋਦਰ ਦੇ ਨਿਕਲਦੇ, ਬਟ ਕਿਉਂਕਿ ਬਲਕਰਨ ਸਿੰਘ ਨਕੋਦਰ ਏਰੀਏ ਦਾ ਰਹਿਣ ਵਾਲਾ ਸੀ,
ਮਾਸਟਰਮਾਈਂਡ।
ਇਹ ਵੀ ਦੇਖਦੇ
ਬਲਕਰਨ ਮਾਸਟਰਮਾਈਂਡ ਇੱਥੋਂ ਦਾ ਰਹਿਣਾ, ਤਾਂ ਨੈਚੁਰਲੀ ਉਹ ਆਪਣੇ ਆਪਣੇ ਕਜ਼ਨ ਬ੍ਰਦਰ ਨੂੰ, ਉਹਦੇ ਰੀਅਲ ਬ੍ਰਦਰ ਨੂੰ ਇਹਦੇ ਵਿੱਚ ਇਨਵੋਲਵ ਤਾਂ ਈਜ਼ੀ ਉਹਨੂੰ ਜਿੱਥੋਂ ਦੇ ਲਿੰਕ ਬਣਦੇ ਸੀ, ਉਹਨਾਂ ਨੂੰ ਉਹਨੇ ਯੂਜ਼ ਕੀਤਾ ਹੈ।
ਈਜ਼ੀ ਅਪਰੋਚ ਸੀ।
ਸਰ, ਇੱਕ ਹੋਰ ਸਵਾਲ ਹੈ। 25,000 ਦਾ ਤੁਸੀਂ ਦੱਸ ਰਹੇ ਹੋ ਟ੍ਰਾਂਜੈਕਸ਼ਨ ਜਿਹੜੀ ਮਿਲੀ, ਮਤਲਬ ਮੁੱਢਲੀ ਜਾਂਚ ਦੇ ਵਿੱਚ ਇਹ ਪਤਾ ਚੱਲ ਪਾਇਆ ਕਿ 25,000 ਦੇ ਪਿੱਛੇ ਹੀ ਕੰਮ ਕੀਤਾ ਗਿਆ ਜਾਂ ਹੋਰ ਪੇਮੈਂਟ ਕੰਮ ਹੋਣ ਤੋਂ ਬਾਅਦ?
25,000 ਦੀ। ਜਿਵੇਂ ਕਿ ਇਹਨਾਂ ਨੂੰ ਕੈਸ਼ ਪੇਮੈਂਟ ਵੀ ਮਿਲੀ ਹੈਗੀ ਆ, ਐਂਡ ਉਹ ਕਿੰਨੀ ਮਿਲੀ ਆ ਜਾਂ ਕਿਸ ਕਿਸ ਹੋਰ ਜ਼ਰੀਏ ਇਹਨਾਂ ਨੂੰ ਮੋਡ ਦੇ ਜ਼ਰੀਏ ਮਿਲੀ ਆ। ਸਮ ਟਾਈਮ ਕੀ ਹੁੰਦਾ ਕਿ ਜਿਹੜੀ 25,000 ਦੀ ਤਾਂ ਲੀਗਲੀ ਸਾਨੂੰ ਜਿਹੜੀ ਹੈਗੀ ਟ੍ਰਾਂਜੈਕਸ਼ਨ ਜਿਹੜੀ ਹੈਗੀ ਆ, ਔਰ ਜਿਹੜੀ ਹੈਗੀ ਆ ਵੈਸਟਰਨ ਯੂਨੀਅਨ ਰਾਹੀਂ ਜਦੋਂ ਹੋਈ ਹੈ ਤਾਂ ਉਹ ਪ੍ਰੂਵ ਹੋ ਗਈ ਆ। ਤਾਂ ਜਿਹੜੀ ਪ੍ਰੂਵ ਹੋ ਜਾਂਦੀ ਹੈ, ਉਹ ਕੋਜੈਂਟ ਐਵੀਡੈਂਸ ਹੈਗੀ ਆ। ਜਿਹੜੀ ਕੈਸ਼ ਵਾਲੀ ਆ, ਜਿਹੜੀ ਵਰਬਲ ਹੈ, ਵਰਬਲ ਦੇ ਉੱਤੇ ਜਿਹੜੀ ਹੈਗੀ ਆ, ਕਿਉਂਕਿ ਇਹ ਸਾਡੇ ਕੋਲ ਕੋਜੈਂਟ ਐਵੀਡੈਂਸ ਹੈਗੀ ਟ੍ਰਾਂਜੈਕਸ਼ਨ ਦੀ, ਤਾਂ ਇਹ ਤੇ ਅਸੀਂ ਵਰਕ ਕਰ ਰਹੇ ਹਾਂ।
ਅੱਛਾ, ਇਹਨਾਂ ਨੂੰ ਕਨਵਿੰਸ ਕਿਵੇਂ ਕੀਤਾ ਗਿਆ? ਪੈਸੇ ਪੈਸੇ ਲਈ ਸਿਰਫ ਕਨਵਿੰਸ ਹੋ ਗਏ ਜਾਂ ਫਿਰ ਉਸ ਤੋਂ ਲੈਦਾ ਕੋਈ ਲਾਲਚ ਦਿੱਤਾ ਗਿਆ ਸੀ?
ਮੈਂ ਤੁਹਾਨੂੰ ਦੱਸਿਆ ਗਿਆ ਕਿ ਜਿਹੜਾ ਹੈਗਾ ਇਹਨਾਂ ਨੂੰ ਪੈਸਾ ਤਾਂ ਜਿਹੜਾ ਹੈਗਾ ਉਹ ਤਾਂ ਇਹਨਾਂ ਦੇ ਅਕਾਊਂਟ ਦੇ ਵਿੱਚ ਆਇਆ ਹੀ ਆ, ਐਂਡ ਅੱਗੇ ਕੀ ਦਿੱਤਾ ਲਾਲਚ, ਹੋਰ ਡਿਫਰੈਂਟ ਲਾਲਚ ਕੀ ਹੋ ਸਕਦਾ, ਉਹ ਅਸੀਂ ਇਨਵੈਸਟੀਗੇਸ਼ਨ ਤੇ ਆਇਆ, ਤੁਹਾਨੂੰ ਅਪਡੇਟ ਅਸੀਂ ਕਰਾਂਗੇ। आज एक प्रेस कॉन्फ्रेंस इसलिए की गई थी कि एक हमने एक मॉड्यूल को जो बस्ट किया है, उसमें हमारे एक मार्च फेब के महीने में एक तीन वारदातें हुई थी, जो स्लोगन खालिस्तान के स्लोगन किसी ने दीवारों पर लिखे और उसके ज़रिए एक जो वीडियो वायरल हुई थी उसकी, इस इंसिडेंट की, जो गुरपतवंत सिंह पन्नू है, उसने एक वीडियो वायरल की थी कि मैंने नकोदर में एक कॉलेज की दीवार पर, एक स्कूल की दीवार पर और एक अंडर ब्रिज है वहाँ पे रास्ते पे, हाईवे पे, कि उसके नीचे जो स्लोगन लिखवाए हैं आतंकवाद के और ये खालिस्तान के और ट्रंप की फेवर में और मोदी जो हमारे प्राइम मिनिस्टर हैं, Honourable Prime Minister of India, उनके अगेंस्ट उसने स्लोगन वगैरह लिखवाए थे। और ये एक उसके पहले एक वारदात हुई थी नंगल एरिया में, जो थाना फिल्लौर एरिया में हुई थी। उसमें जो डॉक्टर BR Ambedkar जी का स्टैचू था, उसके बाहर जो ग्लासेस के साथ कवर किया, उसके बाहर भी स्लोगन लिखे गए थे। उसमें एक बलकरण सिंह नाम का अक्यूज कनाडा का रहने वाला था, उसको जो फिगर आउट हुआ था, उसने ये जो आगे गुरपतवंत पन्नू और बलकरण सिंह और इन्होंने करवाया था। तो बलकरण सिंह का उसमें मेन रोल था। ये एक जो हमारे पास सीक्रेट इन्फॉर्मेशन आई थी कि जो तीनों वारदात हैं, ये जो लड़के हैं तेजपाल, कार्तिक, वीर सुखपाल और बलकरण सिंह, इनके कहने पर ये जो वारदातों के अंजाम दिया है। तो हमने इसमें तीन व्यक्ति हैं जो तेजपाल, कार्तिक और जो हमारा एक वीर सुखपाल है, हमने इनको अरेस्ट किया है। जो प्रिलिमिनरी इन्वेस्टिगेशन है, उसमें पाया गया कि इनके पास जो बलकरण सिंह है, बलकरण सिंह ने वीर सुखपाल के अकाउंट में 25,000 rupees via Western Union transfer किए थे इन जो इंसिडेंट है इनको अंजाम देने के लिए।
तो कैसे राब्ता किया?
ये सोशल मीडिया के जो अलग अलग ऐप्स हैं, जिनमें डिटेक्ट करना अभी उसमें डिटेक्ट नहीं होता, वो उन ऐप्स के जरिए एक दूसरे के साथ कम्युनिकेशन इनका होता है।
कितने पैसों का लेन देन की बात
अभी 25,000 की जो ट्रांजैक्शन प्रूव हुई है, जो वेस्टर्न यूनियन के जरिए हुई थी, लेकिन उसके बाद और कितना कैश इसमें ट्रांसफ़र हुआ या कैश जरिए जो कैश कितना गया, वो हम इन्वेस्टिगेट कर रहे हैं।
इसमें और भी कोई इन्वॉल्वमेंट है?
अभी जो केस की इन्वेस्टिगेशन है, अभी प्रिलिमिनरी स्टेज पे ही है इन्वेस्टिगेशन। हमने यस्टरडे नाइट इनको जैसे ये केस को बस्ट किया, तो अभी इनको मानयोग कोर्ट में पेश किया जाएगा। उस इनका रिमांड, पुलिस रिमांड में लेके इनकी पूछताछ की।
सर, इसमें देखने वाली बात है कि सभी जो लड़के पकड़े गए हैं, 19 साल के हैं। क्या कारण है नौजवानों को ही जो टारगेट किया जा रहा है, कैसे?
नौजवानों को जो हमारी जो हम देख रहे हैं कि इनको जो अगर देखें तो बच्चे जो छोटे होते हैं, अभी माइनर स्टेज से जो मेजर के में जस्ट एंट्री की है, 19 साल का कोई लड़का, कोई 20 साल का, तो इजीली इनको जो कन्विंस करवा लेते हैं और ये मेन रीज़न है। और ये बच्चे इस स्टेज में होता है जब इनको थोड़ी पैसे की भी ज़रूरत है और ये जो फाइनेंशियली डिपेंडेंट होते हैं, तो ये उनको टारगेट करते हैं।
परिवार वाले कैसे हैं इनका, अगर बैकग्राउंड की बात करें?
अभी नॉर्मल परिवार है इनका, नॉर्मल काम धंधे हैं, लेकिन अभी और डीपली इन्वेस्टिगेट करेंगे।
कहीं ना कहीं पुलिस को भी चैलेंज किया गया था, पकड़ कर दिखाइए, उसको कैसे देखते?
देखो, ये जो बाहर बैठे हुए हैं, विदेशों में बैठकर ये जो स्टेटमेंट देते हैं, वहाँ बैठकर स्टेटमेंट देने बहुत ईजी होते हैं, लेकिन इनको भी सख्त चेतावनी है कि अगर कोई ऐसा इनके मन में हो तो ख्याल ये निकाल दें, कहीं भी हो हम इनको पकड़ेंगे।